ਜਿਸ ਵਕਤ ਸੱਚੇ ਪਾਤਸ਼ਾਹ ਜੀ ਨੇ ਲੰਕਾ ਬਣਾਈ ਤੇ ساری ਸਮਗਰੀ ਸਤਖੰਡ ਵਿੱਚੋਂ ਆਈ ਲੰਕਾ ਤੇ ਮੱਕਾ ਸਾਰੀ ਦੁਨੀਆਂ ਵਿੱਚੋਂ ਪਵਿੱਤਰ ਸਥਾਨ ਹਨ ਮੱਕੇ ਵਿੱਚ ਸ਼ਿਵ ਜੀ ਤੇ ਪਾਰਵਤੀ ਜੀ ਨੇ 3 ਲੱਖ 18000 ਬਰਸ ਨਿਵਾਸ ਕੀਤਾ ਮੱਕੇ ਵਾਲੀ ਧਰਤੀ ਸ਼ਿਵ ਜੀ ਤੇ ਪਾਰਵਤੀ ਇਹਨਾਂ ਦੇ ਚਰਣਾ ਦੀ ਗਾਇੀ ਹੋਈ ਹੈ ਲੰਕਾ ਵਿੱਚ ਸ਼ਿਵ ਜੀ ਤੇ ਪਾਰਵਤੀ ਸਿਰਫ ਇੱਕ ਰਾਤ ਵੀ ਨਹੀਂ ਸੁੱਤੇ ਸਨ ਤਾਂ ਤਾਂ ਸਤਿਗੁਰੂ ਵਿਸ਼ਕਰਮਾ ਜੀ ਮਹਾਰਾਜ ਜਿਨ੍ਹਾਂ ਨੇ ਆਪਣੀ ਕੁਦਰਤ ਦੇ ਮਹਾਨ ਬਲ ਕਰਕੇ ਇਤਨੇ ਜ਼ਿਆਦਾ ਸੁੰਦਰ ਲੰਕਾ ਇੱਕ ਰਾਤ ਦੇ ਅੰਦਰ ਬਣਾ ਦਿੱਤੇ ਸਤਿਕਰਤਾ ਜੀ ਨੇ ਜਦੋਂ ਆਪਣੇ ਹੱਥ ਦਾ ਇਸ਼ਾਰਾ ਹੀ ਕੀਤਾ ਤਾਂ ਜਿਸ ਜਗ੍ਹਾ ਪਰ ਚਾਰਚ ਭਰੇ ਜਲ ਵਿੱਚ ਜਲ ਵਿੱਚ ਸੀ ਜਿਵੇਂ ਸ਼ਿਵ ਜੀ ਤੇ ਪਾਰਵਤੀ ਨੇ ਸਵੇਰ ਉੱਠ ਕੇ ਨਜ਼ਰ ਮਾਰੀ ਤਾਂ ਲੰਕਾ ਬਣੀ ਹੋਈ ਹੈ ਤੇ ਪੂਰਨ ਸਤਿਗੁਰੂ ਵਿਸ਼ਕਰਮਾ ਮਹਾਰਾਜ ਉਸ ਲੰਕਾ ਦੇ ਕੋਲ ਖੜੇ ਹੋਏ धन मेरे सच्चे प्रीतम सतगुरु विश्वकर्मा जी महाराज तेरे नाम तो मैं सदा बलिहाल हाँ हे करतारी जितनी बड़ी तेरी उसत है उतनी मेरे समर्था ने जो मैं तेरी पूरी कीर्ति बयान कर सका, इतना कुछ कह सकता हाँ कि तींकार ਜੀ ਹੋ ਸਰਵ ਰੰਗਾ ਦੇ ਕਰਤਾ ਕਰਤਾ ਜੀ ਹੋ ਏ ਮੇਰੇ ਪ੍ਰੀਤਮ ਜੀ ਓ ਜੀਵ ਬਹੁਤ ਮਦਰੇ ਕਰਮਾਂ ਵਾਲਾ ਹੋਵੇਗਾ ਜੋ ਤੇਰੀ ਇਸ અપਾਰ ਕਿਰਤੀ ਨੂੰ ਨਾ ਪੜ ਸੁਣ ਸਕੇ ਏ ਮੇਰੇ ਸਤਿਗੁਰੂ ਸਵਨਾ ਖੇਲਾ ਵਿੱਚ ਤੂੰ ਆਪੇ ਆਪ ਹੈ ਜੋ ਜੀਵ ਤੇਰੀ ਯਾਦ ਭੁਲਾ ਬੈਠੇ ਉਹ ਚਾਸੀ ਲੱਖ ਜੂ ਉਹਨਾਂ ਦੇ ਚੱਕਰ ਵਿੱਚੋਂ ਕਿਸ ਤਰ੍ਹਾਂ ਨਿਕਲ ਸਕਦਾ ਹੈ ਏ ਮੇਰੇ ਕਰਤਾ ਜੀ ਆਪ અપਾਰ ਕਿਰਪਾ ਕਰਕੇ ਡੁੱਬਰੇ ਜੀਵਾਂ ਨੂੰ ਆਪਣੇ ਨਾਮ ਦੀ ਦਾਤ ਬਖਸ਼ ਕੇ ਭਵਜਲ ਸਗਰ ਵਿੱਚੋਂ ਪਾਲ ਕਰੋ ਜੋ ਬੋਲੇ ਸੋਨਰਪਾ ਭਗਵਾਨ ਬਾਦਮੀ ਕੁਮਾਰਾਜ ਕੀ ਜੈ